ਸਤਿਨਾਮ ਵਾਹਿਗੁਰੂ ਸਾਹਿਬ ਜੀ। ਓ ਵਾਹਿਗੁਰੂ ਜੀ। ਨਿਰਭਉ ਨਾਮ ਜਪਹੁ ਹਰਿ ਰੰਗੇ, ਪਰ ਧਨ ਦੋ ਕਿਸ ਪਾਪੜ ਫੇੜੇ। ਜਮ ਜੰਜਾਲ ਨ ਆਵੈ ਨੇੜੇ, ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਨਾਨਕ ਉਦਰੇ ਪ੍ਰਭ ਸਰਣਾਈ, ਤ੍ਰਿਸ਼ਨਾ ਅਗਨ ਪ੍ਰਭ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਅਵਤਾਰ ਸਿੰਘ ਬੇਦੀ, ਸ਼੍ਰੀ ਚੋਲਾ ਸਾਹਿਬ ਵਾਲੇ, ਡੇਰਾ ਬਾਬਾ ਨਾਨਕ ਤੋਂ। ਅੱਜ ਬੜੀ ਅਪਾਰ ਕਿਰਪਾ ਹੈ ਜੋ 1 ਤਰੀਕ ਤੋਂ ਸਾਲਾਨਾ ਜੋੜ ਮੇਲਾ ਸ਼ੁਰੂ ਹੋਇਆ ਸੀ, ਜੋ ਫਿਰ ਅੱਜ ਸਮਾਪਤੀ ਦੇ ਟਾਈਮ ਤੇ ਫਿਰ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਬੜੀ ਅਪਾਰ ਕਿਰਪਾ ਹੈ, ਬੜਾ ਸੋਹਣਾ ਹੀ ਜੋ ਸੋਹਣੇ ਢੰਗ ਨਾਲ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਵਿੱਤਰ ਅੰਗ ਦਾ ਬਸਤਰ ਸ੍ਰੀ ਚੋਲਾ ਸਾਹਿਬ ਜੀ ਦਾ ਸਾਲਾਨਾ ਸਮਾਗਮ ਜੋੜ ਮੇਲਾ ਬੜਾ ਸੁੰਦਰ ਤਰੀਕੇ ਨਾਲ ਔਰ ਸ਼ਾਂਤੀਪੂਰਵਕ ਜੋ ਇਹ ਗੁਜ਼ਰਿਆ ਹੈ। ਇਸ ਵਿੱਚ ਸਾਡੇ ਡੇਰਾ ਬਾਬਾ ਨਾਨਕ ਦੇ ਪ੍ਰਸ਼ਾਸਨ ਦਾ ਤੇ ਨਾਲ ਹੀ ਸਭ ਤੋਂ ਪਹਿਲਾਂ ਮੈਂ ਆਪਣੇ ਗੁਰਦਾਸਪੁਰ ਦੇ ਡੀਸੀ ਸਾਹਿਬਾਨ ਡਾਕਟਰ ਹਿਮਾਂਸ਼ੂ ਜੀ ਅਗਰਵਾਲ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਜਿਨ੍ਹਾਂ ਨੇ ਇੰਨਾ ਸੋਹਣਾ ਅਰੇਂਜਮੈਂਟ ਕਰਾ ਕੇ ਇੱਥੇ ਔਰ ਸੋਹਣੇ ਤਰ੍ਹਾਂ ਕੀਤਾ ਹੈ ਔਰ ਉਹਨਾਂ ਨੇ ਇਸ ਨਗਰ 'ਚ ਸੇਵਾ ਕੀਤੀ ਹੈ ਔਰ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਡਾਕਟਰ ਐਸਐਸਪੀ ਗਟਿਆਲ ਜੀ, ਉਹਨਾਂ ਦੀ ਵੀ ਬੜੀ ਕਿਰਪਾ ਹੈ, ਉਹਨਾਂ ਨੇ ਵੀ ਸਾਰਾ ਪ੍ਰਸ਼ਾਸਨ ਨੂੰ ਬੜੀ ਅੱਛੀ ਤਰ੍ਹਾਂ ਸੁਚੱਜੇ ਢੰਗ ਨਾਲ ਇਹ ਕਾਰਜ ਕੀਤਾ। ਸਾਡੇ ਐਸਡੀਐਮ ਸਾਹਿਬ ਸਰਦਾਰ ਹਰਦੀਪ ਸਿੰਘ ਜੀ, ਉਹਨਾਂ ਨੇ ਵੀ ਬੜਾ, ਰੋਜ਼ ਮੈਂ ਦੇਖਦਾ ਸੀ ਇੱਥੇ ਆ ਕੇ ਆਪ ਚੱਕਰ ਲਗਾਉਂਦੇ ਸਨ ਔਰ ਇੱਥੇ ਸੰਗਤ ਦੇ ਵਿੱਚ ਆਪ ਵਿਚਰਦੇ ਸਨ, ਆਉਂਦੇ ਸਨ। ਬੜੀ ਅਪਾਰ ਗਿਆ। ਉਹ ਡੀਐਸਪੀ ਸਾਹਿਬ ਸਾਡੇ ਜੋ ਰਿਪੂ ਤਪਨ ਜੀ, ਉਹ ਵੀ ਬੜੇ ਅੱਛੀ ਤਰ੍ਹਾਂ ਨਾਲ ਉਹਨਾਂ ਨੇ ਵੀ ਕਾਫੀ ਵਾਰ ਇੱਥੇ ਹੋ ਕੇ ਗਏ ਸਾਰੇ। ਔਰ ਆਪਣੇ ਐਸਐਚਓ ਸਾਹਿਬ ਯਾਦਵਿੰਦਰ ਸਿੰਘ ਜੀ, ਉਹ ਤੇ ਮੇਰੇ ਖਿਆਲ ਨਾਲ ਰਹੇ ਹੀ ਇਸ ਏਰੀਏ ਦੇ ਵਿੱਚ ਨੇ ਬਹੁਤ ਜ਼ਿਆਦਾ, ਕਿ ਬੜੀ ਉਹਨਾਂ ਦੀ ਵੀ ਕਿਰਪਾ ਹੈ ਜੋ ਉਹਨਾਂ ਨੇ ਬਹੁਤ ਸੁਚੱਜੇ ਢੰਗ ਨਾਲ। ਸਾਡੇ ਈਓ ਸਾਹਿਬ ਮਹਾਜਨ ਸਾਹਿਬ, ਸਾਡੇ ਐਸਐਮਓ ਸਾਹਿਬ, ਉਹਨਾਂ ਨੇ ਵੀ ਬੜੀ ਇੱਥੇ ਕਿਰਪਾ ਕੀਤੀ ਹੈ ਕਿ ਜੋ ਮੈਡੀਕਲ ਫੈਸਿਲਿਟੀ ਵੀ ਬੜੀ ਅੱਛੀ ਉਹਨਾਂ ਨੇ ਪ੍ਰੋਵਾਈਡ ਕੀਤੀ। ਈਓ ਸਾਹਿਬ ਨੇ ਬੜਾ ਅੱਛਾ ਕਾਰਜ ਕੀਤਾ ਸਾਰਿਆਂ ਨੇ। ਔਰ ਸਾਡੇ ਸਭ ਤੋਂ ਵੱਡੀ ਗੱਲ ਜਿਹੜੀ ਹੁੰਦੀ ਹੈ ਕਿ ਇਲੈਕਟ੍ਰੀਸਿਟੀ, ਐਸਡੀਓ ਸਾਹਿਬ ਨੇ ਬੜਾ ਅੱਛਾ ਕੀਤਾ ਕਾਰਜ, ਜਿਸ ਕਰਕੇ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਹੈ ਕਿ ਲਾਈਟ ਇੱਕ ਮਿੰਟ ਵੀ ਅਸੀਂ ਜਿਹੜਾ ਜਾਂਦੇ ਨਹੀਂ ਦੇਖੀ ਇੱਥੇ। ਲਾਈਟ ਦਾ ਬੜਾ ਉਹਨਾਂ ਵਿੱਚ ਐਸਡੀਓ ਸਾਹਿਬ ਔਰ ਕਿਰਪਾ ਸਿੰਘ ਜੀ ਨੇ ਵੀ ਬੜੀ ਕਿਰਪਾ ਕੀਤੀ ਹੈ। ਉਹਨਾਂ ਨੇ ਬੜਾ ਉਹਨਾਂ 'ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਨੇ ਬੜਾ ਇੱਥੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਬੜਾ ਅੱਛਾ ਕਾਰਜ ਨਿਭਾਇਆ ਹੈ। ਔਰ ਮੈਂ ਇੱਕ ਹੋਰ ਸੋਸ਼ਲ ਮੀਡੀਆ ਦਾ ਵੀ ਬੜਾ thanks ਕਰਨਾ ਹੈ, ਜਿਨ੍ਹਾਂ ਨੇ ਕਿ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਦੇ ਵਿੱਚ ਇਹ ਸ਼੍ਰੀ ਚੋਲਾ ਸਾਹਿਬ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਤਰ ਸ਼੍ਰੀ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਵਾਏ ਔਰ ਉਹਨਾਂ ਦਾ ਸਾਰੀ ਸੋਸ਼ਲ ਮੀਡੀਆ ਦਾ ਧੰਨਵਾਦ ਕਰਦਾ, ਸਾਰੇ ਨਿਊਜ਼ ਚੈਨਲ ਦਾ ਔਰ ਸਾਰੇ ਹੀ ਜੋ ਪੇਪਰ ਅਖਬਾਰ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਬੜੀ ਅਪਾਰ ਕਿਰਪਾ ਹੈ। ਔਰ ਹੋਰ ਜਿਹੜੇ ਆਪਣਾ ਸਾਰੇ ਜਿਹੜੇ ਮੈਂ ਦੇਖਦਾ ਇੱਥੇ ਸਾਰੇ ਪ੍ਰਸ਼ਾਸਨ ਦਾ, ਔਰ ਖਾਸ ਕਰਕੇ ਇੱਕ ਹੋਰ ਮੈਂ ਸਭ ਤੋਂ ਵੱਡੀ ਗੱਲ ਕਹਾਂਗੀ, ਸਾਡੀ ਇਲਾਕੇ ਦੀ ਸੰਗਤ ਜਿਹੜੀ ਡੇਰਾ ਬਾਬਾ ਨਾਨਕ ਦੀ ਸੰਗਤ, ਉਹਨਾਂ ਦਾ ਵੀ ਬੜਾ ਯੋਗਦਾਨ ਹੈ, ਕਿਉਂਕਿ ਜਿਸ ਹਿਸਾਬ ਨਾਲ ਉੱਥੋਂ ਹੁੰਮ ਹੁਮਾ ਕੇ ਸੰਗਤਾਂ ਪਹੁੰਚਦੀਆਂ ਨੇ ਤੇ ਡੇਰਾ ਬਾਬਾ ਨਾਨਕ ਵਿੱਚ ਵੀ ਆਪਣੇ ਆਪਣੇ ਘਰ ਵਿੱਚੋਂ ਜਿਨ੍ਹਾਂ ਦੇ ਚਾਰ ਕਮਰੇ ਹੁੰਦੇ ਨੇ, ਉਹ ਆਪਣਾ ਦੋ ਕਮਰਿਆਂ 'ਚ ਗੁਜ਼ਾਰਾ ਕਰ ਲੈਂਦੇ ਨੇ, ਇੱਕ ਕਮਰੇ 'ਚ ਕਰ ਲੈਂਦੇ ਨੇ, ਬਾਕੀ ਸੰਗਤ ਵਾਸਤੇ ਦੇ ਦਿੰਦੇ ਨੇ। ਇਹ ਬੜੀ ਵੱਡੀ ਕਿਰਪਾ ਹੈ। ਦਾਸ ਆਪਣੇ ਇਲਾਕੇ ਨਿਵਾਸੀਆਂ ਦਾ, ਉਹਨਾਂ ਦਾ ਵੀ ਧੰਨਵਾਦ ਕਰਦਾ ਹੈ। ਔਰ ਜਿਹੜੇ ਸਾਡੇ ਹਲਕੇ ਦੇ ਇੰਚਾਰਜ ਨੇ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਉਹਨਾਂ ਦਾ ਵੀ ਮੈਂ ਵੇਖਿਆ ਕਿ ਮੇਲੇ ਦੇ ਦੌਰਾਨ, ਜੋੜ ਮੇਲੇ ਦੇ ਦੌਰਾਨ ਉਹਨਾਂ ਨੇ ਘੱਟੋ ਘੱਟ ਤਿੰਨ ਚਾਰ ਚੱਕਰ ਤੇ ਇੱਥੇ ਡੇਰਾ ਬਾਬਾ ਨਾਨਕ ਹੀ ਲਗਾਏ ਨੇ ਕਿ ਚੋਲਾ ਸਾਹਿਬ ਦਾ ਜੋੜ ਮੇਲਾ ਦੇਖਣ ਵਾਸਤੇ ਕਿ ਆਪਣਾ ਸਾਰਾ ਕੋਈ ਠੀਕ ਚੱਲ ਰਿਹਾ। ਤੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹੈ ਤੇ ਆਪਣਾ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਸਾਹਿਬ। ਔਰ ਮੈਂ ਸਾਰਿਆਂ ਦਾ ਇੱਕ ਵਾਰ ਤੋਂ ਫੇਰ ਸਾਡੇ ਡੀਸੀ ਸਾਹਿਬ, ਸਾਡੇ ਐਸਐਸਪੀ ਸਾਹਿਬ, ਸਾਡੇ ਐਸਡੀਐਮ ਸਾਹਿਬ, ਸਾਡੇ ਡੀਐਸਪੀ ਸਾਹਿਬ, ਸਾਡੇ ਐਸਐਚਓ ਸਾਹਿਬ, ਈਐਮਓ ਸਾਹਿਬ, ਐਸਐਮਓ ਸਾਹਿਬ ਤੇ ਸਾਡੇ ਸਾਰਿਆਂ ਦਾ ਐਸਡੀਓ ਸਾਹਿਬ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਸਾਰਾ ਸਮਾਗਮ ਬੜੇ ਸ਼ਾਂਤੀਪੂਰਵਕ ਕੀਤਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਸਭ ਨੂੰ ਵੀ ਚੜ੍ਹਦੀਆਂ ਕਲਾ ਜੀਵਨ ਬਖਸ਼ਿਸ਼ ਕਰਨ ਤੇ ਉਹਨਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਤਹਿ ਦਿਲੋਂ ਉਹਨਾਂ ਦਾ ਫੇਰ ਤੋਂ ਧੰਨਵਾਦ ਕਰਨਾ ਹੈ।
ਡੀਸੀ ਸਾਹਿਬ ਨੇ ਜਿਹੜੀ ਛੁੱਟੀ ਕੀਤੀ ਜੀ 4 ਤਰੀਕ ਨੂੰ, ਉਸ ਬਾਰੇ?
ਇਹ ਤੇ ਬੜੀ ਵੱਡੀ ਕਿਰਪਾ ਹੈ ਜੀ, ਜਿਹੜੀ ਡੀਸੀ ਸਾਹਿਬ ਨੇ ਛੁੱਟੀ ਕੀਤੀ ਹੈ ਜਿਹੜੀ, ਇਹ ਇੱਕ ਸਾਡੇ ਇਲਾਕੇ ਦੀ ਸੰਗਤ ਦਾ ਇਹਦੇ ਵਿੱਚ ਬੜਾ ਉਹਨਾਂ ਦੇ ਮਨ ਵਿੱਚ ਬੜੀ ਇੱਕ ਅੱਛੀ ਭਾਵਨਾ ਹੈ ਕਿ ਜਿਨ੍ਹਾਂ ਨੇ 4 ਤਰੀਕ ਦੀ ਛੁੱਟੀ ਕੀਤੀ ਤੇ ਸੰਗਤਾਂ ਦੇ ਵਿੱਚ ਇਸ ਛੁੱਟੀ ਨੂੰ ਲੈ ਕੇ ਨਾ ਬਹੁਤ ਮਨ ਵਿੱਚ ਉਤਸ਼ਾਹ ਸੀ ਤੇ ਉਹ ਸਾਰਾ ਇਲਾਕਾ ਜਿਹੜਾ ਵੀ ਆ ਰਿਹਾ, ਉਹ ਸਾਰੇ ਹੀ thanks ਕਰਦੇ ਨੇ ਡੀਸੀ ਸਾਹਿਬ ਦਾ ਵੀ ਕਿ ਇਹ ਜਿਹੜੀ ਛੁੱਟੀ ਅਲਾਓ ਕੀਤੀ ਹੈ, ਉਹਦੇ ਵਿੱਚ ਸਾਰਿਆਂ ਵੱਲੋਂ ਮੈਂ ਡੀਸੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਡਾ ਮਾਣ ਪੱਤਰ ਉੱਥੇ ਪ੍ਰਵਾਨ ਕੀਤਾ ਤੇ ਆਪਣੇ ਇੱਥੇ ਛੁੱਟੀ ਅਲਾਓ ਕੀਤੀ। ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਪੰਜਾਬ ਦਾ ਹੋਰ ਭਲਾ ਕਰਨ ਤੇ ਹਰ ਜਗ੍ਹਾ ਵਿੱਚ ਜਾ ਕੇ ਵਿਚਰਨ ਤੇ ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਨੀਡ ਹੈ, ਉਹਨੂੰ ਉਹ ਪੂਰਾ ਕਰਨ।
ਬਹੁਤ ਅੱਛਾ ਹੈ ਤੇ ਗੁਰੂ ਮਹਾਰਾਜ ਕਿਰਪਾ ਕਰਨ। ਦਾਸ ਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਮਹਾਰਾਜ ਦੇ ਚਰਨਾਂ 'ਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਮਹਾਰਾਜ ਸਾਡੇ ਸਾਰੇ ਅਫਸਰਾਂ ਨੂੰ ਹੋਰ ਤਰੱਕੀਆਂ ਬਖਸ਼ਿਸ਼ ਕਰੋ ਕਿ ਉਹ ਅਗਲੀ ਵਾਰ ਤੋਂ ਹੋਰ ਵੱਧ ਚੜ੍ਹ ਕੇ ਤੁਹਾਡੇ ਇੱਥੇ ਸੇਵਾ ਕਰਨ। ਇੰਨੇ ਬਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।